इंजेक्शन ही लग रहा है जी बंदे इंजेक्शन ही लाया जी इंजेक्शन इंजेक्ट करते सीगे है देखदा जी नशाम देखदा कोट खालसा हो गया इधर का कार, गुरु नानकपुरा घर घर च नशा बिकदा जी सत श्री अकाल एक बड़ी खबर ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਕੋਟ ਖਾਲਸਾ ਥਾਣੇ ਹੇਠਾਉਂਦੇ ਗੁਰੂ ਨਾਨਕਪੁਰਾ ਇਲਾਕੇ ਵਿੱਚ ਨਸ਼ੇ ਨੇ ਇੱਕ ਹੋਰ ਨੌਜਵਾਨ ਦੀ ਜ਼ਿੰਦਗੀ ਨਿਗਲ ਲਈ 26 ਸਾਲਾ ਆਕਾਸ਼ ਜੋ ਕਿ ਫੁੱਟਬਾਲ ਖਿਡਾਰੀ ਅਤੇ बीएससी ਪਾਸ ਸੀ ਨਸ਼ੇ ਦੀ ਲਤ ਕਾਰਨ ਮੌਤ ਦਾ ਸ਼ਿਕਾਰ ਹੋ ਗਿਆ ਉਸਦੇ ਪਿਤਾ ਪੰਜਾਬ ਪੁਲਿਸ ਵਿੱਚ ਹੋਮਗਾਰਡ ਵਜੋਂ ਤੈਨਾਤ ਹਨ ਦੱਸਿਆ ਜਾ ਰਿਹਾ ਹੈ ਕਿ ਆਕਾਸ਼ ਨੂੰ ਕਈ ਵਾਰ ਨਸ਼ਾ ਮੁਕਤੀ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ ਸੀ। ਬੀਤੀ ਰਾਤ ਹੀ ਉਹ ਕਾਰ ਲਿਆਂਦਾ ਗਿਆ ਸੀ ਪਰ ਸਵੇਰੇ ਦੋਸਤ ਨਾਲ ਨਸ਼ਾ ਕਰਨ ਗਿਆ ਅਤੇ ਇੰਜੈਕਸ਼ਨ ਲਗਾਉਣ ਨਾਲ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਗਮਗੀਨ ਪਿਤਾ ਨੇ ਪੁੱਤਰ ਦੀ লাশ ਸੜਕ ਤੇ ਰੱਖ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਇਲਾਕੇ ਵਿੱਚ ਖੁੱਲੇ ਆਮ ਨਸ਼ਾ ਵਕਣ ਦੇ ਗੰਭੀਰ ਦੋਸ਼ ਲਗਾਏ। ਥਾਣਾ ਇਸਲਾਮਾਬਾਦ ਦੇ ਪੁਲਿਸ ਅਧਿਕਾਰੀ ਹਰਸੰਦੀਪ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਦੇ ਬਿਆਨਾਂ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਉਹ ਰਹਿੰਦੇ ਨੇ ਬਾਦਸ਼ਾਹ ਦੇ ਆਪਣਾ ਰਹੇ ਇਸ ਤਰ੍ਹਾਂ ਇਹ ਵੀਡੀਓ ਸਾਰੇ ਦੋਸਤਾਂ ਹੀ ਪੋਲਦੀ ਚਾਹੀਦੀ ਆ ਇਹ ਕਿਹਨਾਂ ਚਾਹਗੇ ਕਿਸ ਇਲਾਕੇ ਦੇ ਆ ਕਿਹਨਾਂ ਜੁੰਦੇ ਆ ਇਲਾਕੇ 'ਚ ਆ ਜਿਹੜਾ ਆ ਜਿਹੜਾ ਨਕਸ਼ਾ ਬਣਿਆ ਇਹ ਬੰਦ ਹੋਣੀ ਚਾਹੀਦੀ ਹੈ ਦਾਨਾ ਚਾਹੀਦਾ। ਸਾਨੂੰ ਨਹੀਂ ਬੜਾ ਕੰਮ ਵੇਚਦਾ ਜਿਹੜਾ ਵੇਚਦਾ 500 ਹੋਣਾ ਚਾਹੀਦਾ ਬਸ। ਮੇਰਾ ਨਾਮ ਸ਼ੋਕਮਰ ਹੈ ਜੀ। ਮੈਂ ਗੁਰੂ ਨਾਨਕਪੁਰੇ ਅਮਰ ਆਟਾ ਚੱਕੀ ਗੁਰਦੁਆਰੇ ਦੇ ਲਾਗੇ ਰਹਿੰਦਾ ਜੀ। ਸਰ ਕੀ ਕਾਰਨ ਬਣੇ ਨੇ ਅੱਜ ਤੁਹਾਡੇ ਵੱਲੋਂ ਰੋਡ ਤੇ ਆਪਣੇ ਬੇਟੇ ਦੀ ਡੈੱਡ ਬੋਡੀ ਰੱਖ ਕੇ ਹੋਸ ਖਤਾਇਆ ਜਾ ਰਿਹਾ ਹੈ। ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਕਾਰਨ ਬੇਟੇ ਦੀ ਡੈੱਥ ਹੋਈ ਹੈ। ਕੀ ਕਹਿਣਾ ਚਾਹੋਗੇ ਦੱਸੋ। ਬਿਲਕੁਲ ਨਸ਼ੇ ਨਾਲ ਹੋਈ ਹੈ ਜੀ। ਬੇਟਾ ਮੇਰਾ ਨਸ਼ਾ ਕਰਦਾ ਸੀ। ਇਹਨੂੰ ਬੜੇ-ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ ਕੱਲ ਰਾਤ ਹੀ ਲੈ ਕੇ ਆਇਆ ਅੱਜ ਇਹ ਸੁਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ ਇੰਜੈਕਟ ਕੀਤਾ ਦੋਵਾਂ ਨੇ ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਜੀਤ ਕੌਰ ਦਾ ਮੁੰਡਾ ਭੱਜ ਗਿਆ ਉਹਨੇ ਇੰਜੈਕਸ਼ਨ ਲਾਇਆ ਕਿਹਦਾ ਇੰਜੈਕਸ਼ਨ ਹੀ ਲੱਗ ਰਿਹਾ ਜੀ ਬੰਤੇ ਇੰਜੈਕਸ਼ਨ ਹੀ ਲਾਇਆ ਜੀ ਇੰਜੈਕਸ਼ਨ ਇੰਜੈਕਟ ਕਰਦੇ ਸੀਗੇ ਇਹ ਕਿਹੜੇ ਸੁਦਾਗਰ ਆ ਜਿਹੜੇ ਨਸ਼ਾ ਵੇਚਦੇ ਆ ਕੁਝ ਪਤਾ ਹੈ ਤਰਨੀਨਾ ਬਾਰੇ ਇੱਥੇ ਆਮ ਵੇਖਦਾ ਜੀ ਨਸ਼ਾ ਆਮ ਵੇਖਦਾ ਕੋੜ ਖਾਲਸਾ ਹੋ ਗਿਆ ਇੱਧਰ ਗੁਰਨਾਣਕਪੁਰਾ ਘਰ ਘਰ ਚ ਨਸ਼ਾ ਵੇਚਦਾ ਜੀ ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਜੇ ਤੁਸੀਂ ਪੰਜਾਬ ਨੂੰ ਬਚਾਣਾ ਤੇ ਭਾਈ ਅਮਰਤਪਾਲ ਦਾ ਰਾਜ ਲੈ ਕੇ ਆਓ ਜਾਂ ਦਿੱਤੇ ਯੋਗੀ ਰਾਜ ਨੂੰ ਔਰ ਦਾ ਲੈ ਕੇ ਆਓ ਯੋਗੀ ਦਾ ਰਾਜ ਲੈ ਕੇ ਆਓ ਜੇ ਪੰਜਾਬ ਦੀ ਜਨਰੇਸ਼ਨ ਬਚਾਣੀ ਹੈ ਪੰਜਾਬ ਸਰਕਾਰ ਤੇ بڑے ਦਾਅਵੇ ਕਰ ਰਹੀ ਹੈ ਕਿ ਦਾਅਵੇ ਕਰ ਰਹੀ ਦਾਅਵੇ ਤੁਹਾਡੇ ਸਾਹਮਣੇ ਜੇ ਰਾਤ ਸੈਂਟਰ ਚੋਂ ਮੁੰਡਾ ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ ਕਿੱਥੋਂ ਆ ਗਿਆ ਨਸ਼ਾ ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਧੀ ਬੁੱਤ ਕਿਸੇ ਦਾ ਮਰਦਾ ਵਾ ਕਿਸੇ ਨੂੰ ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ ਸਰਕਾਰ ਤੇ ਬਹੁਤ ਜ਼ਿਆਦਾ ਕਹਿੰਦੇ ਕਿ ਅਸੀਂ 5 ਕਰੋੜ ਦਾ ਫੜ ਲਿਆ ਜੀ ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ ਦੇਖ ਲਓ ਪੱਪੜਿਆ ਲਿਖਿਆ ਹੈਗਾ ਜੇ ਪੀਐਸਸੀ ਕੀਤੀ ਜੇ ਫੁੱਟਬਾਲ ਦਾ ਪਲੇਅਰ ਹੈ ਮੁੰਡਾ ਇਹ ਅਨਪੜ੍ਹ ਨਹੀਂ ਹੈਗਾ ਦੇਖੋ ਨਾ ਪਰ ਰਾਤ ਨੂੰ ਆਇਆ ਤੇ ਉਸੇ ਟਾਈਮ ਹੀ ਨਸ਼ਾ ਪ੍ਰਭਾਵਿਤ ਹੋ ਗਿਆ ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ ਸਭ ਸਰਕਾਰ ਦੇ ਦਾਅਵੇ ਝੂਠੇ ਆ ਸਭ ਝੂਠੇ ਹੈਗੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਜਾਂ ਤੇ ਪੰਜਾਬ ਛੱਡ ਜੋ ਪੰਜਾਬ ਛੱਡ ਕੇ ਚਲੇ ਜਾਓ ਬਾਹਰ ਜੇ ਤੂੰ ਆਪਣੇ ਬੱਚੇ ਬਚਾਣੇ ਹੋ ਤੇ ਕਦੇ ਯੂਪੀ ਬਿਹਾਰ ਵੱਲ ਚਲ ਜਾਓ ਜਿੱਧਰ ਸ਼ਾਂਤੀ ਹੈ ਤੇ ਜਾਂ ਭਾਈ ਅਮਰਤਪਾਲ ਦਾ ਰਾਜ ਲਿਆਓ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਧੀਆਂ ਪੁੱਤ ਇਤਰਾ ਹੀ ਮਰਨਗੇ ਲੋਕਾਂ ਦੇ ਕਿੰਨੇ ਸਾਲ ਦਾ ਸੀ ਇਹ 26 ਸਾਲ ਦੀ ਉਮਰ ਹੈ ਜੀ ਉਹ ਸਟੱਡੀ ਕਰ ਰਿਹਾ ਹਾਂ ਜੀ ਬੇਟਾ ਨਹੀਂ ਜੀ ਸਟੱਡੀ ਕਰ ਚੁੱਕਿਆ ਹੀ ਉਹ ਚਿੱਟੇ ਦੀ ਸਟੱਡੀ ਕਰ ਰਿਹਾ ਜੀ ਜਿਹੜੀ ਪੰਜਾਬ 'ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ ਸਰਕਾਰ ਤੇ ਦਾਅਵੇ ਬੋਲ ਰਹੀ ਆ ਕਿ ਨਸ਼ਾ ਰੋਜ਼ ਫੜਿਆ ਜਾ ਰਿਹਾ ਨਸ਼ਾ ਪੀਣ ਵਾਲਿਆਂ ਨੂੰ ਬੜੀ ਜਾਂਦੇ ਆ ਜੀ ਜਾਂ ਮਰੀ ਜਾਂਦੇ ਨੇ ਬਾਕੀ ਮੈਂ ਤਾਂ ਕੋਈ ਫੜਿਆ ਵੇਖਿਆ ਨਹੀਂ ਜੇ ਅੱਸ਼ਾ ਤੱਕ ਵੀ ਪਹੁੰਚ ਗਈ ਸੀ ਉੱਤੇ ਕੀ ਲੋੜ ਆ ਜੀ ਪਹੁੰਚਣ ਦੀ ਆਪਾਂ ਜੋ ਮਾਤੜ ਲੋਕ ਜਿਹੇ ਹੋ ਗਏ ਨੇ ਗਰੀਬ ਜਿਹੇ ਹੋ ਗਏ ਨੇ ਪੁਲਿਸ ਦੀ ਰੇਂਜ 'ਚ ਆਉਣ ਵਾਸਤੇ ਮੈਂ ਅਪੀਲ ਕਰਦਾ ਜੀ ਨਸ਼ੇ ਦਾ ਕਾਰੋਬਾਰ ਬੰਦ ਕੀਤਾ ਜਾਵੇ ਅੱਪਲ ਤੇ ਮੈਂ ਇਹ ਅਪੀਲ ਕਰਦਾ ਵੀ ਜਿੰਨੇ ਆਪਣੀ ਨਵੀਂ ਜਨਰੇਸ਼ਨ ਬਚਾਣੀ ਹੈ ਪੰਜਾਬ ਛੱਡ ਦਿਓ ਪੰਜਾਬ ਛੱਡ ਦਿਓ ਨਹੀਂ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲਿਆਓ ਜੇ ਆਪਣੀ ਜਨਰੇਸ਼ਨ ਬੱਚਾ ਤੋਂ ਬਚਾਣੀ ਆ ਨਹੀਂ ਤੇ ਯੋਗੀ ਦਾ ਰਾਜ ਲਿਆਓ ਨਹੀਂ ਤੇ ਪੰਜਾਬ ਨੂੰ ਕੋਈ ਵੀ ਪਾਰਟੀ ਨਹੀਂ ਬਚਾ ਸਕਦੀ ਭਾਈ ਅੰਮ੍ਰਿਤਪਾਲ ਨੂੰ ਲਿਆਓ ਤੇ ਪੰਜਾਬ ਬਚ ਜਾਏਗਾ ਨਹੀਂ ਤੇ ਨਹੀਂ ਬਚ ਸਕਦਾ ਮੈਂ ਨਾਲ ਨਹੀਂ ਇਹ ਤਾਂ ਆਪਣੇ ਨਾਲੇ ਇਹਦੇ ਨਾਲੇ ਨੇ ਗਿਨਨਾਂ ਜੇ ਮੀਡੀਆ ਵਾਲੇ ਨੂੰ ਐਗਲਾ ਵੀਡੀਓ ਬਣਾਇਆ ਜੇ ਤੁਹਾਡੇ ਕੋਈ ਨਾ ਬਣਾਓ ਇਹ ਜੀ ਸਰ ਕੀ ਮਾੜਲਾ ਜੀ ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਗੋਲੀ ਗੱਲ ਤੇ ਇੱਕ ਗੁਰਨਾਨਕ ਬੜੇ ਸਾਨ ਕੋਈ ਪਰਮਿਸ਼ਨ ਆਈ ਸੀ ਇੱਕ ਮੜਕਾ ਆਕਾਸ਼ ਉਲੀ ਗੱਤ ਹੋ ਗਈ ਜੀ ਇਹ ਮੌਕੇ ਤੇ ਪਹੁੰਚਿਆ ਹਲਾਤਾ ਦੇ ਕਰੀਆ ਵੈਰੀਫਾਈ ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ ਉਸ ਦਾ ਕੋਈ ਤਰੀਕਾ ਹੋ ਜਾਣਾ ਨਾ ਸੋ ਦੈਟਸ ਦਾ ਓਵਰ ਟੂ ਉਸ ਨੂੰ ਹੋਈ ਹੈ ਵੀ ਦੇਖੋ ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਵੀ ਉਹ ਹੀ ਉਹਦੇ ਫਾਦਰ ਸਟੇਟਮੈਂਟ ਦੇਣਗੇ ਉਸ ਮਤ ਆ ਉਹ ਜ਼ਰੀ ਤਰ੍ਹਾਂ ਹੋ ਜਾਈਗਾ ਥੋੜਾ ਸਾਰਾ